ਆਪਾਂ ਲਾਪਰੇ ਸਿੰਘ ਖੁਸ਼ੀਪੁਰ ਅੱਜ ਜੇ ਪਹੁੰਚੇ ਹਾਂ ਜਿਹੜਾ ਗਰਦਾਸਪੁਰ ਦੇ ਪਿੰਡ ਪੱਖੋ ਘਟਾਲੀ ਸਾਹਿਬ ਹੜ ਦੇ ਮਾਰ ਦੇ ਵਿੱਚ ਇਹ ਜਿਹੜਾ ਪੱਖੋ ਘਟਾਲੀ ਸਾਹਿਬ ਪਿੰਡ ਹੈ ਇਹ ਜਿਆਦਾ ਜਿਹੜਾ ਹਰਦਿਰ ਪੇਟ ਦੇ ਵਿੱਚ ਆ ਸੋ ਇਸ ਪਿੰਡ ਦੇ ਵਿੱਚ 14-15 ਫੁੱਟ ਜਿਹੜਾ ਪਾਣੀ ਰਿਆ ਸੇ ਇਸ ਪਿੰਡ ਦੇ ਵਿੱਚ ਮੌਜੂਦ ਤੁਸੀਂ ਵੀਡੀਓ ਦੇ ਵਿੱਚ ਕਾਫੀ ਇਸ ਪਿੰਡ ਦੀ ਜੜੀਆ ਕੰਡੀਸ਼ਨ ਦੇਖਿਓਗੇ ਸਾਡੇ ਪਿੰਡ ਦੇ ਕੋਈ ਲੋਕ ਨੇ ਮੌਜੂਦ ਨੇ ਸਸਰੀਆ ਜੀ ਕਿਹੜਾ ਪਿੰਡ ਬਖੋ ਜੀ ਇਹ ਪਿੰਡ ਪੱਖੋ ਘਟਾਲੀ ਸਾਹਿਬ ਡੇਰਾ ਬਾਬਾ ਨਾਨਕ ਜਦੋਂ ਪਹਿਲੇ ਜਦੋਂ ਆਈ ਹੜ ਮਤਲਬ ਪੁੱਟਾ ਕਿੰਨੇ ਵਜੇ ਪੁੱਟਾ ਡੇਢ ਵਜੇ ਤੇ ਯਾਨੀ ਕਿ 2 ਸਵਾ 2 ਵਜੇ ਪਾਣੀ ਜਿਹੜਾ ਪੂਰਾ ਦਾਦਾ 12 12 ਫੁੱਟ ਚੜ ਚੁੱਕਾ ਸੀ ਮਤਲਬ ਪਹਿਲੇ ਦਿਨ ਹੀ ਇਹਨਾਂ ਪਾਣੀ ਚੜ ਗਿਆ ਹਾਂਜੀ ਪਹਿਲੇ ਦਿਨ ਹੀ ਪਾਣੀ ਇਹਨਾਂ ਚੜ ਗਿਆ ਹਾਂਜੀ ਜੱਕ ਤਾਂ ਮੈਂ ਪੰਜ ਸੱਤ ਮਿੰਟਾਂ ਚ ਪਾਣੀ ਕੋਈ ਸਮਾਨ ਨਹੀਂ ਕੱਢਿਆ ਗਿਆ ਕੁਛ ਨਹੀਂ ਕੱਢਿਆ ਗਿਆ ਸਿਰਫ ਆਪਣਾ ਆਪ ਲੈ ਗਿਆ ਸੀ ਭੱਜੇ ਪਿੰਡ ਚ ਮਤਲਬ ਜਦੋਂ ਮੈਨੂੰ ਪ੍ਰਸ਼ਾਸਨ ਨੂੰ ਪਹਿਲਾਂ ਹੀ ਤੁਹਾਨੂੰ ਮਤਲਬ ਬਾਰਸ਼ਾਂ ਤਾਂ ਹੋਣੀਆਂ ਸੀ ਪਹਾੜਾਂ ਤੇ ਹੋਣੀਆਂ ਇੱਧਰ ਹੋਣੀਆਂ ਪਹਿਲਾਂ ਅਲਰਟ ਕਰ ਦਿੱਤਾ ਗਿਆ ਨੇਡ ਕੀਤਾ ਹੈਗਾ ਵੀ ਪਾਣੀ ਆਉਂਦੀ ਸੰਭਾਵਨਾ ਹੈਗੀ ਆ ਕੋਈ ਪਤਾ ਨਹੀਂ ਹੈਗਾ ਤੇ ਤੁਸੀਂ ਉੱਤੇ ਥੋੜੇ ਜਿਹਾ ਬੰਨ ਟਟੰਡਿਆ ਹੀ ਉੱਥੇ ਅਹੀ ਰਾਤ ਦੇ 12 1 ਵਜੇ ਤੱਕ ਮਿੱਟੀ ਪਾਉਣ ਗਏ ਇਹ ਬੰਦੇ ਤੇ ਉੱਥੇ ਵੀ ਜਦੋਂ ਪਾਈ ਉਹਨਾਂ ਨੇ ਵੇਖਿਆ ਵੀ ਨਹੀਂ ਇੱਥੇ ਗੱਲ ਬੰਨੀ ਉਹ ਫਿਰ ਉੱਥੋਂ ਭੱਜੇ ਤੇ ਬੀਐਸਫ ਵਾਲਿਆਂ ਵੀ ਕਹਿ ਦਿੱਤਾ ਵੀ ਤੁਸੀਂ ਆਪਣੇ ਆਪਣੇ ਘਰਾਂ ਚ ਜਾਓ ਤੇ ਆਪਣਾ ਸਮਾਨ ਸੰਭੋ ਜਿਸ ਬੰਦੇ ਤੁਸੀਂ ਗੱਲ ਕਰ ਰਹੇ ਪਰ ਭਾਈ ਕੰਡੇ ਬੰਨ ਪੂਰੇ ਡੇ ਉਹ ਉਹ ਬੰਨ ਟੁੱਟਾ ਨਹੀਂ ਨਹੀਂ ਦੋ ਪਿੱਛੋਂ ਵੀ ਟੁੱਟਾਈ ਦੋ ਦੋ ਤਿੰਨ ਨਾਲ ਥਾਵਾਂ ਤੋਂ ਤੁਸੀਂ ਟੁੱਟੀ ਦੋ ਤਿੰਨ ਹਾਜੀ ਇੱਕਲੇ ਪਿੰਡ ਦੇ ਸਾਹਮਣੇ ਟੁੱਟੀ ਜੇ ਤੇ ਇੱਕ ਥੋੜੇ ਜਿਹਾ ਜਿੱਥੋਂ ਆਪਾਂ ਬਾਬਾ ਕੋਰੀ ਰੇੌਰ ਸਾਹਿਬ ਇਹ ਤੇ ਸ਼੍ਰੀ ਕਰਤਾਰਪੁਰ ਸਾਹਿਬ ਦੇ ਦਰਸ਼ਨ ਖਲੋਗੇ ਕਰਦੇ ਆ ਉਸ ਪੋਲ ਦੇ ਥੱਲੇੋਂ ਕਿੰਨਾ ਲੰਮਾ ਪਾਰ ਹੋ ਸਕਦਾ ਚਲੋ ਕਿੰਨਾ ਫੁੱਟ ਪਾਰ ਹੋ ਸਕਦਾ ਨਹੀਂ ਜੀ ਕਾਫੀ ਜ਼ਿਆਦਾ ਲੱਗਤੇ ਦੋ ਕੱਲਿਆਂ ਦਾ ਲੱਗ ਤੇ ਇੱਕ 100 ਫੁੱਟ ਦੇ ਲੱਗੇ ਚਕੇ ਹੁਣਾ 100 ਫੁੱਟ ਦੇ ਕੱਲਿਆਂ ਹਾਂਜੀ ਫਿਰ ਹੁਣ ਦੁਬਾਰਾ ਤੋਂ ਇੱਕ ਕਰੀ ਜਿਹੜਾ بارشਾਂ ਹੋਈਆਂ ਨੇ ਤਾਂ ਫਿਰ ਪਾਣੀ ਕਿੰਦੇ ਵਿੱਚ ਤਨਕਣਾ ਗਿਆ ਫਿਰ ਕੱਲ ਦਾ ਪਾਣੀ ਜਿਹੜਾ ਇਹ ਮਿਲ ਕੇ 3.5 3 3 ਫੁੱਟ ਸਾਡੇ ਘਰਾਂ ਦੇ ਵਿੱਚ ਹਾਂਜੀ ਆ ਗਿਆ ਬਲ ਇਹ ਪਿੰਡ ਜਿਹੜਾ ਤੁਹਾਡਾ ਬਿਲਕੁਲ ਪੂਸੀ ਦੇ ਕੋਲ ਹੈ ਇਸ ਪਿੰਡ ਵਿੱਚ ਸਭ ਤੋਂ ਪਹਿਲਾਂ ਪਾਣੀ ਆਉਂਦਾ ਸਭ ਤੋਂ ਪਾਣੀ ਇਸ ਪਿੰਡ ਦੇ ਵਿੱਚ ਪਹਿਲਾਂ ਆ ਲੱਗਦਾ ਕਿ ਜਿਹੜੇ ਘਰ ਦੇ ਜਿਹੜੇ ਬਿਸਤਰੇ ਜਾਂ ਕੋਈ ਵੀ ਵਸਤੂਆਂ ਵਿੱਚ ਬਚਣ ਗਈਆਂ ਜਾਂ ਸਾਰੇ ਕੁਝ ਨਹੀਂ ਜੀ ਬਚਿਆ ਨਾ ਤੇ ਕੋਈ ਚੀਜ਼ ਰਹਿ ਗਈ ਨਾ ਕੋ ਮੰਜੇ ਸਾਰਾ ਕੁਝ ਵੇਖ ਸਕਦੇ ਹੋ ਸਾਰਾ ਕੁਝ ਤੈਸ਼ ਨੈਸ ਹੋ ਗਿਆ ਕਿ ਜਿਹੜੇ ਕੱਚੇ ਕਮਰੇ ਨੇ ਚੋਕੇ ਇੰਨਾ ਗੇਰ ਮਿੱਟੀ ਵੀ ਨਹੀਂ ਲੱਤ ਗਈ ਕੀ ਲੱਗਦਾ ਕਿ ਇਹ ਧੁੱਪਾਂ ਲੱਗਨ ਨਾਲ ਛੱਟ ਹੋਣਗੇ ਜਾਂ ਖਰਾਬ ਧੁੱਪਾਂ ਲੱਗਨ ਦੇ ਨਾਲ ਸਗੋਂ ਪਾਟਣਗੇ ਜੀ ਸਾਰੀਆਂ ਕੰਨਾਂ ਬੈਗੀਆਂ ਨੇ ਛੱਤਾਂ ਡਗਣੀਆਂ ਨੇ ਤੇ ਕੋਈ ਹਾਲਤ ਨਹੀਂ ਮਤਲਬ ਪ੍ਰਸ਼ਾਸਨ ਨੂੰ ਕੋਈ ਦੁਹਾਰੀ ਪਹੁੰਚ ਕੀਤੀ ਜਾਂ ਪਿੰਡ ਦਾ ਸਰਪਰ ਕੀਤਾ ਕੋਈ ਅਜੇ ਤੱਕ ਕੋਈ ਸਰਕਾਰੀ ਮੁਲਾਜ਼ਮ ਜਿਹੜਾ ਕੁਝ ਕੋਈ ਨਹੀਂ ਆਇਆ ਇਸੇ ਨਗਰ ਵਿੱਚ ਆਇਆ ਮਲ ਜਦੋਂ ਕਿ ਕਿੰਨੇ ਦਿਨ ਰਿਹਾ ਫਿਰ ਪਾਣੀ ਜਿਹੜਾ ਪਹਿਲਾ ਜਿਹੜਾ ਹੜੇ ਕਿੰਨੇ ਦਿਨ ਪਾਣੀ ਇੱਥੇ ਰਿਹਾ ਪਾਣੀ 10 ਦਿਨ ਪਾਣੀ ਹੋ ਗਿਆ 11ਵਾਂ ਦਿਨ ਹੜਾ ਇਹਨੂੰ ਤੇ ਪਰਸੋਂ ਇਹੀ ਮਲ ਕੱਲ੍ਹ ਇਹ ਵੇੜੇ ਗੁੜਿਆਂ ਚ ਪਾਣੀ ਕੱਢ ਕੇ ਗਾਰਗੁਰ ਕੱਢਿਆ ਤੇ ਰਾਤੀ ਫਿਰ ਇਹਨਾਂ ਨਾਲ ਪਾਣੀ ਹੋ ਚੁੱਕਾ ਉਹਨੇ ਦਿਨ ਕਿੱਥੇ ਮਲ ਪਿੰਡੋਂ ਬਾਹਰ ਚੱਲ ਗਏ ਜਾਂ ਕਿਵੇਂ ਰਹੇ ਹਾਂ ਹਾਂਜੀ ਬੱਚੇ-ਪੁੱੱਚੇ ਦੀ ਕੋਸ਼ਿਸ਼ ਹੈ ਕੋਰੀ ਡੋਰ ਤੇ ਸ਼ਹਿਰ ਕੱਲੇ ਹੀ ਤੇ ਆਪ ਅਹੀਂ ਕੋਠਿਆਂ-ਕਾਠਿਆਂ ਤੇ ਰਹਿੰਦੇ ਹੀ ਰਹੇ ਉੱਥੇ ਤੇ بارش ਹੁੰਦੀ ਜੀ ਕਿ ਕਿਵੇਂ ਤਰਪਾਲ ਅੰਦਰ ਪੁਲਾ ਤਾਣ ਕੇ ਤੱਪੜ ਤੋਂ ਪਰ ਤਾਣ ਕੇ ਗਜ਼ਾਰਾ ਕੀਤਾ ਬੜੀ ਤੇਜ਼ ਵੀ ਕਿਹਲੇ بارش ਹੋਈ ਆ ਤੇ ਕਿਵੇਂ ਮਤਲਬ ਉਦੋਂ ਫਿਰ ਕਿਸ ਕਿਦਰ ਮੌਜੂਦ ਆ ਇਤਨਾ ਹੀ ਮੰਝੇ ਮੁਝੇ ਖੜੇ ਕਰਕੇ ਉੱਤੇ ਤਰਪਾਲ ਅੰਦਰ ਪੁਲਾ ਪਾ ਗਈ ਗਜ਼ਾਰਾ ਕੀਤਾ ਹਾਂਜੀ ਮਤਲਬ ਬਾਰਡਰ ਤੇ ਲਾਗੇ ਤੇ ਜਿਹੜੇ ਲੋਕ ਨੇ ਦਰੇ ਰਹੇ ਮਤਲਬ ਹੋਰ ਹੁੰਦੇ ਪ੍ਰਭਾਵਤ ਹੁੰਦੇ ਤੋਂ ਨਾਲ ਮਤਲਬ ਪਿੰਡ ਛੱਡ ਕੇ ਜਾਂ ਘਰ ਛੱਡ ਕੇ ਬਾਹਰ ਉੱਚੇ ਲੱਖਾਂ ਚਲ ਜਣਾ ਇਹ ਮਤਲਬ ਜਿਹੜੇ ਬਾਰਡਰ ਵਾਲੇ ਇਲਾਕੇ ਦੇ ਲੋਕ ਦਰੇ ਨੇ ਇਹਨਾਂ ਮਤਲਬ ਘਰ ਨਹੀਂ ਸੱਦੇ ਅਜ ਘਰ ਕੇ ਬੰਦਿਆਂ ਨੂੰ ਮਤਲਬ ਕਿ ਰਹਿਣਾ ਪਿਆ ਬੱਚੇ ਪੁੱਛ ਇਹ ਜਿਹੜਾ ਘਰ ਦਾ ਜਿਹੜੇ ਇੱਕ ਇੱਕ ਮੈਂਬਰ ਤੋਂ ਦੋ ਦੋ ਮੈਂਬਰ ਉਹ ਆਪਾਂ ਰਹੇ ਮਾਲ ਪਸ਼ੂ ਜਿਹੜੇ ਡੰਗਰ ਵੀ ਉਹ ਪਿੰਡ ਚ ਖਰੂਗੀ ਇੱਕ ਜੱਕ ਚਕਲਾਥੇ ਬਾਹਰ ਹਾਂਜੀ ਬਾਹਰ ਕਾਲ ਦਿੱਤੀ ਪਾਣੀ ਜਦੋਂ ਆਇਆ ਰਸੇ ਰਸੇ ਵੱਢ ਕੇ ਪਜਾ ਦਿੱਤੀ ਸੀ ਹਾਂਜੀ ਹੁਣ ਜਿਹੜੀ ਉਹ ਸਮਾਜ ਸੇਵੀ ਸੰਸਥਾ ਨੇ ਜਾਂ ਇਹਨਾਂ ਵੀਰ ਨੇ ਜਿੱਦਾਂ ਹੁਣ ਕੰਬਰੇ ਜਿਹੜੇ ਬਿਲਕੁਲ ਨਾਜ਼ੁਕ ਹੋ ਗਏ ਨੇ ਜਿਹੜੇ ਡੰਗਰ ਵਾਲੇ ਨੇ ਪਾਣੀ ਦੀ ਮਾਰ ਕਾਫੀ ਦਿਨ ਰਿਹਾ ਹੁਣ ਫੇਰ ਪਾਣੀ ਆ ਗਿਆ ਵਾ ਤੇ ਕੀ ਜਿਹੜੀ ਉਹਨਾਂ ਤੋਂ ਕੀ ਮੰਗ ਲਈ ਹੁੰਦੀ ਮੰਗ ਤੇ ਇਹੀ ਲਾਉਣੀ ਆ ਵੀ ਚਲੋ ਰਾਲੇ ਮਿਲ ਕੇ ਸਾਡੇ ਕਮਰੇ-ਕੁਮਰੇ ਜਉਣ ਪਾਣੀ ਲਾਥਦਾ ਤੇ ਸਾਨੂੰ ਸਹੂਲਤ ਦਿੱਤੀ ਹੈ ਇਹ ਆਪਣੇ ਕਮਰੇ-ਕੁਮਰੇ ਜਿਹੜੀ ਨੇ ਉੱਚੇ ਕਰਕੇ ਥੋੜੀ ਜਿਹਾ ਪਾਸ ਕੀ ਹੈ। ਹੜੋਂ ਤੋਂ ਪਹਿਲਾਂ ਜਿਹੜੀ ਤੁਹਾਡੀ ਮੰਦੀ ਸੋਚ ਇਹ ਚੱਲ ਰਹੀ ਹੋਈ ਵੀ ਇਹਨਾਂ ਕਰਦਾ ਕੋਥਰ ਰਹਿਣ ਬਿਚਰਾ ਜਿਹੜਾ ਠੀਕ ਕੀਤਾ ਜਾਵੇ ਲੈਟਰ ਕੀਤਾ ਜਾਵੇ ਉਹ ਸੁਪਨੇ ਤਾਂ ਕੀ ਲੱਗਦਾ ਪਾਣੀ ਫਿਰ ਗਿਆ। ਹਾਂਜੀ ਉਹਨੇ ਸਾਰੇ ਸੁਖਣਿਆਂ ਤੇ ਪਾਣੀ ਫਿਰ ਗਿਆ ਏ। ਸੋਚਿਆ ਇਹ ਵੀ ਚਲੋ ਐਤਕਾਂ ਕੋ ਗੋਭੀ ਕਾ ਵੀ ਦਾ ਸੀਜ਼ਨ ਲਾਵਾਂਗੇ ਕੋਈ ਕਰਾਂਗੇ ਕੰਮ। ਤੇ ਆਪਣੇ ਕਮਰੇ ਕਮਰੇ ਹਲ ਖਿਆਲ ਕਰਾਂਗੇ ਤੁਹਾਡਾ ਇਲਾਕਾ ਜਿਹੜਾ ਟੇਰਾ ਬੱਬਾ ਨਾਨਾ ਖਾਸਾ ਵਾਲੀ ਗੋਭੀ ਦਾ ਇਲਾਕਾ ਜਿਹੜਾ ਪ੍ਰਭੂ ਆਪੇ ਦਾ ਇਥੋਂ ਸਾਰੀ ਜੱਡੀ ਇਲਾਕੇ ਨੂੰ ਦੂਰ ਤੱਕ ਮਾਰ ਹੁੰਦੀ ਗੋਭੀ ਇਸ ਵੇਲੇ ਤਾਂ ਗੋਭੀ ਦੇ ਫਸਲਾਂ ਵੀ ਜੜੀ ਮਾਰੀ ਗਈ ਸਾਰੀ ਗੋਭੀ ਵੀ ਖਰਾਬ ਹੋ ਗਈ ਹੈ ਸਾਰੀਆਂ ਜੀਮਿੰਦਾਰਾਂ ਦਾ ਵੀ ਬਹੁਤ ਨੁਕਸਾਨ ਹੋਇਆ ਝੋਨੇ ਕੱਢਣ ਦੇ ਨੇ ਗੋਭੀ ਆਣੀਆਂ ਤਾਂ ਸਾਰੀ ਕੁਸ਼ ਰਿਆ ਹੀ ਨਹੀਂ ਏ ਪੰਜ ਪੰਜ ਫੁੱਟਾਂ ਬਿਲਕੁਲ ਵਰੀ ਹੈ ਤੇ ਚੜ ਗਈ ਹੈ ਪੈਲੀਆ ਰਹੀ ਬਚੜ ਗਈ ਆ ਤੇ ਬਹੁਤ ਬਾੜਾ ਹਾਲ ਹੈ ਜ਼ਿਮੀਂਦਾਰਾਂ ਦਾ ਵੀ ਸਾਡਾ ਤੇ ਜਿਹੜਾ ਹੋਇਆ ਹੈ ਜ਼ਿਮੀਂਦਾਰਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਮਤਲਬ ਗੋਭੀ ਵਾਲਾ ਫਸਲ ਵਾਲਾ ਉਹ ਤਾਂ ਨਮਰਸ਼ਾਨ ਖਤਮ ਹੋ ਗਿਆ ਮਤਲਬ ਗਾਂਹ ਜਿਹੜੀ ਹੁਣ ਝੋਨੇ ਦਾ ਵੀ ਚਲੋ ਹੋ ਸਕਦਾ ਖਤਮ ਹੋ ਗਿਆ ਕੀ ਲੱਗਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੈਲੀਆਂ ਦੀ ਜਿਹੜੀ ਬਰਾਮਤ ਕਰਕੇ ਜਾਂ ਸਰਟੀਫਾਈ ਕਰਕੇ ਕੰਕ ਲੱਗ ਸਕਦੀ ਕਣਕ ਜੀ ਇਹ ਤੇ ਪਿਛੋਂ ਤੁਸੀਂ ਦਾ ਬੰਨ ਬਣੇ ਤੇ ਫਿਰ ਵੀ ਦੋ ਤਿੰਨ ਮਹੀਨੇ ਮਾਹ ਕਣਕ ਮੇਰੇ ਹਿਸਾਬ ਨਾਲ ਨਹੀਂ ਬੀਜੀ ਜਾਣੀ ਜਿਹੜੇ ਪਾਣੀ ਲੱਥਨ ਦੀ ਕੋਈ ਸੰਭਾਵਨਾ ਨਹੀਂ ਕਿੰਨੀ ਕਿੰਨੀ ਜਿਹੜੀ ਰੇਬਾ ਜਾਂ ਰੇਤ ਜਿਹੜੀ ਉਹ ਪੈਲੀਆਂ ਦੇ ਵਿੱਚ ਆ ਗਈ ਟਾਈਟ ਇਟ ਇੰਤਨ ਫੋਟ ਤੇ ਗਾਂਧੀਆਂ ਜਿਹੜੇ ਮਲਕੇ ਜਿੱਥੋਂ ਤੁਸੀ ਟੁੱਟੀ ਉਥੇ ਘੜ ਤੋਂ ਘੜ ਪੰਜ ਪੰਜ ਫੁੱਟ ਜਿਹੜੀ ਰੇਤ ਪੈ ਚੁੱਕੀ ਆ ਗਾਰਾ ਪੈ ਚੁੱਕਾ ਵਾਰੇ ਵਿਚੜ ਗਈ ਹੈ ਜੀ ਮਤਲਬ ਇੱਕ ਦੋ ਸੀਜ਼ਨ ਜਿਹੜਾ ਲੱਗ ਸਕਦੇ ਉਹਨਾਂ ਪੈਲੀਆਂ ਨੂੰ ਜਿਹੜਾ ਮਤਲਬ ਹਾਂਜੀ ਪੈਲੀ ਸਵਾਰੀ ਕਰਨ ਚ ਇੱਕ ਸੀਜ਼ਨ ਲੰਘ ਸਕਦਾ ਜੀ ਤੋਂ ਸੀਜ਼ਨ ਨਾ ਵੀ ਸਕਦੀ ਹਾਂਜੀ ਦੋ ਸਾਲ ਜਿਹੜੇ ਮਲਕੇ ਫਸਲ ਜਿਹੜੀ ਨਹੀਂ ਮਤਲਬ ਹੋ ਸਕਦੀ ਚ ਮਤਲਬ ਹੁਣ ਜਿਹੜੀ ਗਾਂਹ ਜਿਹੜੀ ਮਤਲਬ ਪਾਣੀ ਜਦੋਂ ਲੈਵਲ ਡਾਊਨ ਜਾਂਦਾ ਜਾਂਦਾ ਦਿਨ ਪਦਰ ਹੁੰਦੇ ਨੇ ਕਿਹੜੀ ਚੀਜ਼ਾਂ ਦੀ ਜਿਹੜੀ ਜ਼ਿਆਦਾ ਲੋੜ ਚੜੀ ਇਲਾਕੇ ਨੂੰ ਕਹਿੰਦੇ ਆ ਲਾਕਨ ਚੀਜ਼ ਨੇ ਜਿਹਦੀ ਲੋੜ ਤੇ ਹਰ ਘਰ ਇੱਕ ਚੀਜ਼ ਜਿਆਦਾਤਰ ਦੇ ਫਰਨੀਚਰ ਕਪੜੇ ਕੁੱਪੜਿਆਂ ਦੀ ਜਿਹੜੀ ਮਲਕੀਅਤ ਬਿਲਕੁਲ ਹੀ ਬਰਬਾਦ ਹੋ ਚੁੱਕੇ ਨੇ ਹੁਣ ਜਿੱਦਾਂ ਐਨਆਰਆਈ ਵੀਰ ਨੇ ਜਾਂ ਹੋਰ ਸਮਾਜ ਸੇਵੀ ਸੰਸਥਾ ਨੇ ਇਹ ਆਮ ਲੋਕਾਂ ਤੱਕ ਪਹੁੰਚ ਕਰਨ ਤੇ ਕੀ ਚੀਜ਼ ਦੀ ਜਿਹੜੀ ਇਹਨਾਂ ਨੂੰ ਪਹੁੰਚ ਡਿਮਾਂਡ ਤੇ ਇਹੋ ਹੀ ਹੈ ਜੀ ਅਸੀਂ ਤੇ ਕਹਿੰਨੇ ਆ ਵੀ ਜਦੋਂ ਜਿਹੜੇ ਐਨਆਰਆਈ ਵੀਰ ਆਉਂਦਿਆਂ ਨੇ ਚਲੋ ਲੰਗਰ ਪਾਣੀ ਦਾ ਤਾਂ ਚੱਲਦਾ ਹੀ ਜਾਂਦਾ ਵਾ ਤੇ ਅਸੀਂ ਤੇ ਕਹਿੰਨੇ ਆ ਵੀ ਸਾਡੇ ਘਰਾਂ ਬਾਰੇ ਸੋਚਿਆ ਜੇ ਸਾਡੇ ਸਮਾਨ ਜਿਹੜੇ ਕੋਈ ਨੇ ਉਹਨਾਂ ਬਾਰੇ ਕੁਝ ਸੋਚਿਆ ਜੀ ਕਿਹੜਾ ਪਿੰਡ ਹੈ ਤੇ ਕਿਹੜਾ ਜਿਹੜਾ ਪਿੰਡ ਪੱਖੋ ਕੇ ਟਾਲੀ ਸਾਹਿਬ ਜੇ ਡਿਸਟ੍ਰਿਕਟ ਗੁਰਦਾਸਪੁਰ ਜੇ ਡੇਰਾ ਬਾਬਾ ਨਾਨਕ ਹਲਕਾ ਜੇ ਤੇ ਇਹ ਜਿਹੜੀ ਸਾਡੇ ਨਗਰ ਇਧਰੋਂ ਕਨੌਲੀਆਂ ਵੱਲ ਦਾ ਜੀ ਪੱਖੋ ਕੇ ਟਾਲੀ ਸਾਹਿਬ ਕਨੌਲੀਆਂ ਜੀ ਇਹ ਜੋ ਦੁਬਾਰਾ ਹੁਣ ਪਾਣੀ ਆਇਆ ਕਿੰਨਾ 2.73 ਫੁੱਟ ਦੱਸੋ ਜੀ ਕਿੰਨਾ ਹਾਂਜੀ 2.5 ਫੁੱਟ ਰਤੀ ਸਾਡੇ ਦੇ ਵੇੜਿਆਂ ਦੇ ਵਿੱਚ ਪਾਣੀ ਹੋ ਚੁੱਕਾ ਫਿਰ ਲੋਸਮੈਂਟ ਕੀਤੀ ਗਈ ਪ੍ਰਸ਼ਾਸਨ ਵੱਲੋਂ ਹਾਂਜੀ ਰਤੀ ਲੋਸਮੈਂਟ ਸਾਡੇ ਪਿੰਡ ਵਾਲਿਆਂ ਚਰਚ ਵਾਲਿਆਂ ਕੀਤੀ ਹੀ ਪਾਣੀ ਵਧਣ ਦਾ ਹੋਰ ਵੀ ਖਤਰਾ ਹੈਗਾ ਤੇ ਜਿਹੜੇ ਕਨੌਲੀਆਂ ਚ ਲੋਕ ਨੇ ਉਹ ਆਪਣਾ ਆਪਣਾ ਇੰਤਜ਼ਾਮ ਕਰ ਲੋ ਆਪਣੇ ਬਾਹਰ ਆ ਜਣਾ ਘਰਾਂ ਦੇ ਵਿੱਚ ਕੋਈ ਨਾ ਰਹੇ ਸੋ ਇਹ ਸਾਨੂੰ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਪਖੋ ਘਟਾਲੀ ਚਾਬ ਸੋ ਇੱਥੇ ਇੱਕ ਵਾਰੀ بارشਾਂ ਪਹਾੜਾ ਤੇ ਵੀ ਹੁੰਦੀਆਂ ਜਿਹੜੀ ਹੋਈਆਂ ਨੇ ਕਾਫੀ ਉਹਨਾਂ ਕਰਕੇ ਥੋੜਾ ਬਹੁਤਾ ਜਿਹੜਾ ਇਸ ਪਿੰਡ ਦੇ ਵਿੱਚ ਪਾਣੀ ਜਿਹੜਾ ਪਹੁੰਚਿਆ ਸੋ ਇਹਨਾਂ ਪਾਣੀ ਵੀ ਨਹੀਂ ਹੈਗਾ ਖਾਸ ਸੋ 2-1/2 2 ਫੁੱਟ ਪਾਣੀ ਹੈ ਬਾਕੀ ਕੋਜ ਜਿਹੜੇ ਜਿਵੇਂ ਇਲਾਕੇ ਨੇ ਉਹਨਾਂ ਦੇ ਵਿੱਚ ਹੀ ਪਾਣੀ ਹੈ ਬਾਕੀ ਜਿਹੜੇ ਉੱਚੇ ਇਲਾਕੇ ਨੇ ਉਹਨਾਂ ਦੇ ਵਿੱਚ ਨਹੀਂ ਪਹੁੰਚਿਆ ਸੋ ਇਹਨਾਂ ਪਿੰਡ ਵਾਲਿਆਂ ਦੀ ਜਿਹੜੀ ਮੇਨ ਜਿਹੜੀ ਹੈ ਮਦਦ ਦੀ ਘਾਹ ਰਹੀ ਆ ਕਿ ਜਿਹੜੇ ਕਮਰੇ ਜਿਹੜੇ ਹਰਦੀ ਪ੍ਰਭਾਵ ਦੀ ਮਾਰ ਦੇ ਵਿੱਚ ਆ ਚੁੱਕੇ ਨੇ ਉਹਨਾਂ ਨੂੰ ਐਨਆਰਆਈ ਵੀਰ ਜਾਂ ਸਮਾਜ ਸੇਵੀ ਸੰਸਥਾ ਨੇ ਕੋਈ ਮਦਦ ਕਰਨ ਤਾਂ ਜੋ ਫਿਰ ਉਹ ਮੁੜ ਸ਼ੇਬਾ ਕਰ ਸਕਣ ਕਿਉਂਕਿ ਇਸ ਇਲਾਕੇ ਦੇ ਵਿੱਚ ਗੋਭੀ ਦੀ ਬਜਲ ਜਿਹੜੀ ਆਜ਼ਾਦੀ ਹੁੰਦੀ ਸੀ ਸੋ ਲੋਕਾਂ ਨੂੰ ਜਿਹੜਾ ਰੋਜ਼ਗਾਰ ਇੱਧਰ ਮਿਲਦਾ ਸੀ ਸੋ ਉਹ ਵੀ ਜਿਹੜੀ ਆ ਕਿਸਾਨਾਂ ਦੀ ਜਿਹੜੀ ਫਸਲ ਆ ਪੂਰੀ ਜਿੱਤਰਾ ਮਾਰੀ ਗਈ ਆ ਸੋ ਅਜੇ ਕੁਝ ਟਾਈਮ ਤੱਕ ਜਿਹੜੀ ਆ ਅਨਦੀ ਲਿਵਰ ਦੇ ਧਾੜੀ ਆ ਉਹ ਵੀ ਕਰਨੀ ਜਿਹੜੀ ਆ ਔਖੀ ਆ ਸੋ ਮੈਂ ਤੁਹਾਡਾ ਆਪਣਾ ਪੱਤਰਕਾਰ ਨਾ ਬਹੁਤ